ਕੀ ਗੱਲ?
10 ਤੋਂ ਘੱਟ ਨਹੀਂ ਦੇਣਾ ਰਾਜੂ।
ਜਾ ਹੋ ਗਿਆ ਪੂਰਾ 9 ਦਾ। ਹੁਣ ਨਹੀਂ, ਹੁਣ ਨਹੀਂ। ਲੈ।
ਨਾ, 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 ਨਾ।
ਓਏ, ਉਰੇ।
ਰਾਜੂ, 10 ਤੋਂ ਘੱਟ।
ਓਏ ਖਾ ਲਿਆ। ਓਏ ਬਾਬੇ।
12 ਦਾ।
ਰੱਬ ਤੈਨੂੰ ਵਾਧਾ ਕਰੇ। ਪੈਸੇ ਦੇ ਮੁੰਡੇ ਨੂੰ। ਲਿਖਾਈ ਤੂੰ। ਭਾਈ।
20,000 ਵੀਰੇ ਜੋੜੇ ਦਾ।
ਉੱਥੇ ਨਹੀਂ ਬਣਨਾ ਜਿੱਥੇ ਤੂੰ ਕਹਿੰਦਾ।
ਨਾ ਬਾਈ, ਨਾ, ਗੱਭਣ ਨਹੀਂ ਹੋਣ ਵਾਲੀਆਂ ਬਸ।
ਤੈਂ ਸੌਦਾ ਓਏ।
ਬੜਾ ਤਾਂ ਨਾ ਬਾਈ।
ਓ ਯਾਰ ਛੱਡ ਤੂੰ ਮੈਂ।
ਕਿਉਂ, ਗੱਲ ਗਲਤ ਆ?
ਸਤਿ ਸ੍ਰੀ ਅਕਾਲ ਜੀ। ਲੈ ਉਰਾਂ ਕਰ ਹੱਥ।
ਹਾਂ, ਬੱਕਰੀ ਲਵਾ ਕੇ ਲਿਆਂਦੀ।
ਯਾਰ ਛੋਟੇ ਭਾਈ, ਫਿਰ ਹਿਸਾਬ ਚ ਆ ਜਾ।
ਹਿਸਾਬ ਚ ਹੀ ਆ ਰਾਜੂ।
ਨਾ, ਹੁਣ ਹਿਸਾਬ ਚ ਆ ਜਾ। ਲੈ ਸਾਈ ਕੱਢ ਓਏ। ਤੂੰ ਜਾ, ਤੂੰ ਖੁਸ਼ ਹੈ? ਓ ਲੈ ਜੱਫੀ ਪਾ ਲੈ, ਚੇ ਜੱਫਾ ਲਾ ਲੈ। ਗੇਰ ਨਾ ਤੂੰ ਹੱਲਣ ਨਹੀਂ ਦਿੰਦਾ। ਜ਼ੋਰ ਪੂਰਾ ਹੈ।
ਮੈਨੂੰ ਪਤਾ।
ਕੱਪੜਾ ਨੇ
ਨਾ, ਕੱਪੜਾ ਨਹੀਂ ਮੇਰਾ, ਕੱਪੜਾ ਨਹੀਂ ਰਾਜੂ।
ਸੱਚਾ ਬੰਦਾ ਹੈ। ਤੇਰੇ ਪਸੰਦ ਨੇ ਇਹ।
ਫੜ ਓਏ, ਆ ਫੜ।
ਇਹ ਤਾਂ ਮੈਂ ਛੇੜਾਂ ਉਹਨੂੰ ਨਹੀਂ, ਕੀ ਲੋੜ ਹੈ?
ਬਸ ਠੀਕ ਆ ਗੱਲ। ਠੀਕ ਹੈ ਜੀ ਗੱਲ।
ਹੈਰਾਨ ਕਰੀਏ
ਸਹੀ ਹੈ ਜੀ।
ਓਏ ਐ ਕਿਉਂ ਫਿੱਕੀ ਗੱਲਾਂ ਬਣਾ ਮਾਪੇ? ਤੂੰ ਤਾਂ ਪਰਾਂ ਨੇ, ਅਸੀਂ ਤੇਰੇ ਗਏ।
ਨਾ ਯਾਰ, ਤੂੰ ਮੈਂ ਪਰਾਂ ਫੜੀ ਨਾ, ਫੜ।
ਖਰਚਾ। ਨਹੀਂ ਲੈਣੀ।
ਚੱਲ ਠੀਕ ਆ ਬਸ, ਨਹੀਂ ਲੈਣੀ।
ਤਾਂ ਆਪਾਂ ਕੰਨ ਛੇੜੀ ਜੇ।
ਹਾਂ, ਇਹ ਵੀ ਨਹੀਂ ਹੈਗਾ, ਲੈਣੀ ਨਹੀਂ ਹੈਗੀ।
ਉਹ ਠੀਕ ਹੈ।
ਇੱਥੇ ਬੰਨ।
ਕੋਈ ਵੀ ਫਿੱਟ ਨਹੀਂ ਤੇਰੇ।
ਭੁਗਦਾ ਨਹੀਂ ਰਾਜੂ ਆਪਾਂ ਨੂੰ।
ਹੋਰ ਕਿੰਨੇ ਦੀਆਂ ਦੇਣੀਆਂ ਨੇ ਦੋਏ? ਹੈਂ? ਮੇਰੇ ਕੰਨ 'ਚ ਦੱਸ ਦੇ।
ਬਾਕੀ ਇਹਦਾ ਹੁਣ ਨੀਰਾ ਚਾਰਾ ਖਾਂਦੇ ਮਹੀਨੇ।
ਉੱਥੇ ਤਾਂ ਮੈਨੂੰ ਕਿਹਾ ਤੀ, ਆਪ ਹੀ ਦੱਸਤਾ ਤੀ ਮੈਂ ਇੰਨੇ ਦੀਆਂ ਬਣਨਗੀਆਂ।
ਤੈਨੂੰ ਹੁਣ ਤਾਂ ਪਤਾ ਹੀ ਰੋਜ਼ ਕੰਮ ਕਰਦਾ ਹੈਗਾ ਤੂੰ, ਜੇ ਕੋਈ ਮਾੜੀ ਚੀਜ਼।
ਹਾਂ।
ਬਾਕੀ ਜਾਨ ਸਾਰੀ ਰਲ ਜਾਣੀ ਹੈ। ਬੱਕਰਾ ਛੋਟਾ ਹੈ ਸਾਡੇ ਕੋਲ।
ਹੋਇਆ ਨਹੀਂ ਜੀ ਭਾਈ।
20,000 ਵੀਰੇ ਜੋੜੇ ਦਾ।
ਉੱਥੇ ਨਹੀਂ ਬਣਨਾ ਜਿੱਥੇ ਤੂੰ ਕਹਿੰਦਾ।
ਨਾ ਬਾਈ,
ਨਾ, ਗੱਭਣ ਨਹੀਂ ਹੋਣ ਵਾਲੀਆਂ ਬਸ।
ਇਹ ਕੱਚੀਆਂ।
ਇਹ ਉਹ ਮੁੰਡਾ ਵੀ ਲੈਂਦਾ, ਨਸਲ ਦੀਆਂ ਨੇ, ਮਾੜੀ ਨਹੀਂ ਹੈਗੀ ਚੀਜ਼ ਇਹ।
ਨਹੀਂ, ਉਹ ਠੀਕ।
ਪਰਖ ਕਰਿਆ ਕਰੋ ਕੋਈ ਚੀਜ਼ ਦੀ।
ਜਿੰਨੇ ਜਿੰਨੇ ਬਾਈ ਤੂੰ ਲਾਈ ਜਾਂਦੇ ਤਾਂ ਵਜਨ ਚ ਵਗ ਜਾਣਗੇ ਇਹ। ਐਂ ਲਾ ਲਾ ਤੂੰ।
ਹਾਂ, ਖੱਚਰਾਂ ਵਰਗੀਆਂ ਪਈਆਂ ਨੇ। ਲਾਣੇਦਾਰਾ, ਗੱਲ ਸੁਣ ਲੈ।
ਹੋਵੇ, ਆਪਾਂ ਨੂੰ ਕਹਿੰਦੇ ਵੀ ਰਾਜੂ ਲੈ ਜਾ ਬਾਈ ਫੜ ਕੇ।
ਤੇਰਾ 18 ਨਹੀਂ, ਸੁਣ ਲੈ ਗੱਲ, ਇਹਨਾਂ ਦਾ 12 ਨਹੀਂ, ਇੱਕ ਚ ਤੈਨੂੰ ਨਿਬੇੜ ਦੇਣਾ ਹੈ। ਦੇ ਦੇ, ਇਕੱਠੀਆਂ ਵਿਕਦੀ।
ਮੈਂ ਤਾਂ ਇਕੱਠੀਆਂ ਤੈਨੂੰ ਮੈਂ ਦੇਣ ਨੂੰ ਐ।
ਕਰਦੇ ਆ ਸੌਦਾ ਓਏ।
ਬੜਾ ਤਾਂ ਨਾ ਬਾਈ।
ਓ ਯਾਰ ਛੱਡ ਤੂੰ ਮੈਂ।
ਕਿਉਂ, ਗੱਲ ਗਲਤ ਆ?
ਸਤਿ ਸ੍ਰੀ ਅਕਾਲ ਜੀ। ਲੈ ਉਰਾਂ ਕਰ ਹੱਥ।
ਕੋਈ ਗੱਲ ਨਹੀਂ, ਤਾਂ ਵਾਕੇ ਛੱਡ ਦੀਂ ਤੂੰ।
13,000 ਦੀਆਂ।
ਨਾ ਵੱਡੇ ਭਾਈ।
13.5।
ਨਾ, ਨਾ, ਨਾ।
14।
ਮੈਂ ਕਿਹਾ ਨਹੀਂ ਵੀਰ ਮੇਰੇ।
ਫਿਰ ਹੁਣ ਕੀ ਕਰਾਂ, 14 ਦੀਆਂ ਹੈ?
ਛੱਡ ਦੇ ਰਾਜੂ।
14 ਦੀਆਂ।
ਕਾਹਨੂੰ, ਕਾਹਨੂੰ। ਛੱਡ ਦੇ, ਉਹ ਕਹਿੰਦਾ ਮੁੰਡਾ ਕਿਸੇ ਪਸੰਦ ਨਹੀਂ ਹੈਗਾ ਉਹਦੇ ਕੰਮ ਆ।
ਪਸੰਦ ਨੇ ਨਾ।
ਨਾ ਰਾਜੂ, ਧੱਕਾ ਨਾ ਕਰ।
ਸਾਰਾ ਕੁਛ ਹੈ। ਦੇ ਦੇ।
ਨਹੀਂ।
ਦੇ ਦੇ।
ਨਹੀਂ ਮੈਂ ਕਿਹਾ।
ਜਾਂ 15 ਦੀਆਂ ਹੋ ਗਈਆਂ।
ਨਾ, ਨਾ, ਨਾ।
ਬਸ। ਓਏ ਖੜ ਜਾ ਯਾਰ, ਨਾ ਲਈ ਤੂੰ, ਮੈਂ ਲੈ ਲੂੰ। ਲੈ ਲੈ।
ਨਾ, ਨਾ।
ਹੈਂ?
ਨਾ।
ਲੈ ਹੁਣ ਸੌਦਾ ਟੁੱਟ ਗਿਆ, ਹੁਣ ਬੰਦਾ ਲੈ ਕੇ ਜਾਊ।
ਤੁਸੀਂ ਤਾਂ ਨਹੀਂ ਲਈਆਂ। ਲੈ ਫਿਰ ਤੇਰੀ ਸਾਈ ਬਾਈ, ਲੈ ਤੂੰ ਵੀ। ਚੱਲ ਉਹਨਾਂ ਦੇ ਪੁੱਗਦੇ ਨਾਲ ਲਾਏ ਨੇ ਆਪਾਂ ਤਾਂ।
15,000 ਲਾਇਆ ਬਾਈ, ਚਲੋ ਖੜੇ ਨੇ ਕੋਲੇ ਤੇਰੀ ਰਾਜੂ।
ਲਾਇਆ ਜੀ ਲਾਇਆ।
ਠੀਕ ਗੱਲ ਆ, ਮਗਰੋਲਾ ਕਹਿੰਦਾ ਪਤਾ ਨਹੀਂ ਊਂ ਹੀ ਮਾਰੀ ਜਾਂਦੇ ਨੇ ਭਗਾਈ।
ਉਹਨਾਂ ਬਾਈਆਂ ਵਾਸਤੇ ਲਾਇਆ ਆਪਾਂ ਤਾਂ। ਜੇ ਸਿੱਧਾ ਵੀ ਸੌਦਾ ਕਰਨਾ ਕਰ ਸਕਦੇ ਹੋ, ਆਪਾਂ ਤਾਂ ਮੁੱਲ ਟੁੱਕਤਾ, ਜੇ ਤੁਹਾਨੂੰ ਪੁੱਗਦੀਆਂ ਲੈ ਲਓ।
ਇਹ ਵੱਡੀਆਂ ਹੁਣ ਉਮਰ ਦੇ ਫਿਰ ਕਹੇ ਕੱਚੀਆਂ ਖੀਰੀਆਂ।
ਨਾ ਨਾ ਨਾ, ਖੀਰੀਆਂ ਨੇ ਜੀ, ਵਧੀਆ ਨੇ, ਬੱਚੀਆਂ ਚੰਗੀਆਂ ਨੇ।
ਸੌਣ ਨਾਲ ਪਾਲੇ ਨੇ, ਆਪਾਂ ਵੀ ਇਹ ਮੁੱਲ ਲੈਤੇ ਆ।
ਬੱਚੀਆਂ ਚੰਗੀਆਂ ਨੇ, ਉਹ ਲਿਜਾਊ ਸੋਣਾ ਦੀਆਂ ਉਹ। ਲੈ ਉਰਾਂ ਕਰ, ਫੇਰ ਤਾਂ ਬੱਚਾ ਵਧੀਆ। ਰਾਮ ਗਊ ਵਰਗੇ ਸਿੰਗ ਨੇ। ਖੀਰਾ ਉਹ ਬਾਈ, ਲੈ ਲੈ, ਮੰਨ ਲੈ ਮੇਰੀ ਗੱਲ, ਜੇ ਲੈ ਜਾਣਾ ਬੋਕ ਰੱਖ ਲਈ।
ਖੀਰਾ ਹੈਗਾ ਬਾਈ। ਬਰੀਡਰ ਆ ਬਾਈ।
ਆਸ ਲਾਉਂਦਾ।
ਹਾਂ, ਬੱਕਰੀ ਲਵਾ ਕੇ ਲਿਆਂਦੀ ਆਪਦੀ।
ਯਾਰ ਛੋਟੇ ਭਾਈ, ਫਿਰ ਹਿਸਾਬ ਚ ਆ ਜਾ।
ਹਿਸਾਬ ਚ ਹੀ ਆ ਰਾਜੂ।
ਨਾ ਹੁਣ ਹਿਸਾਬ ਚ ਆ ਜਾ।
ਐ ਨੀ।
ਲੈ ਸਾਈ ਕੱਢ ਓਏ, ਫੜੀ ਮਰ ਜਾ, ਮੈਂ ਗੱਲ ਕਰ ਲਾਂ ਤੇਰੇ 2 ਮਿੰਟ। ਲੈ ਬਈ ਯਾਰੀ 7000।
8 ਲੱਗ ਗਿਆ ਸੀ ਰਾਜੂ ਬਾਈ, ਦਿੱਤਾ ਨਹੀਂ ਮੈਂ।
8 ਲੱਗ ਗਿਆ।
ਹਾਂ।
ਇਮਾਨਦਾਰੀ ਹੈ,
ਹਾਂ, ਇਮਾਨਦਾਰੀ, 8 ਲੱਗ ਗਿਆ, ਦਿੱਤਾ ਨਹੀਂ ਮੈਂ।
ਤੇਰੀ ਇਮਾਨਦਾਰੀ ਹੈ, ਮੇਰੀ ਤਾਂ ਹੈ ਨਹੀਂ ਨਾ ਇਹਦੀ।
ਹਾਂ।
ਲੌਰਾ ਕਰ ਫਿਰ ਹੱਥ ਵੇਚਤਾ 8.5 ਦਾ।
ਨਾ ਮੇਰੀ। ਹਾਂ। ਨਾ ਬਾਈ, ਨਾ।
ਕਿਉਂ, ਕੀ ਗੱਲ?
10 ਤੋਂ ਘੱਟ ਨਹੀਂ ਦੇਣਾ ਰਾਜੂ।
ਜਾਂ ਹੋ ਗਿਆ ਪੂਰਾ 9 ਦਾ।
ਨਹੀਂ।
ਹੁਣ ਨਹੀਂ, ਹੁਣ ਨਹੀਂ।
ਨਾ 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 ਰਾਜੂ, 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 10 ਤੋਂ ਘੱਟ ਨਹੀਂ।
ਲੈ ਓਏ ਉਰੇ ਓਏ ਖੜ, ਓਏ ਬਾਬੇ, ਓਏ ਬਾਬਾ ਖੜ, ਓਏ ਤੂੰ ਇੱਧਰ
ਉਹ 12 ਦਾ ਵਿੱਚ ਐਡਾ ਉੱਥੇ।
ਰਾਜੂ, ਰਾਜੂ, ਗੱਲ ਤਾਂ,
ਦਾ ਵਿਚਾਲੇ ਛੱਡ ਦੇ ਬਾਬਾ, ਬੱਕਰਾ ਮਾਰੇਗਾ।
ਰਾਜੂ, ਗੱਲ ਤਾਂ
ਓਏ ਖੜਤਾ ਜਾ ਯਾਰ, ਮੈਂ ਚ ਕਸੂਤਾ ਫੜ ਗਿਆ। ਓਰੇ
ਉਹ ਨਹੀਂ, ਭੱਜਦਾ ਨਹੀਂ, ਭੱਜਦਾ ਨਹੀਂ ਮੈਂ, ਭੱਜਦਾ ਨਹੀਂ।
ਹਾਂ ਭੱਜਣਾ, ਖੜ ਕੇ ਮੈਦਾਨ ਚ ਸੌਦਾ ਕਰ।
ਹਾਂ, ਭੱਜਦਾ ਨਹੀਂ। ਹਾਂ।
ਮੈਚ ਪੈ ਗਿਆ ਸੀ, ਮੈਚ ਬਾਬਾ, ਮੈਚ ਪੈ ਗਿਆ ਸੀ ਉਹਦਾ, ਕੋਈ ਗੱਲ ਨਹੀਂ।
ਮੈਚ ਪੈ ਗਿਆ।
ਹੁਣ ਐ ਨਾ ਕਰ, ਲਿਖਿਆਈ ਉਹ ਕਰਾ ਦੇਣਗੇ ਮੁੰਡੇ, ਜਵਾਖ ਨੇ ਪਾਲਣਾ, ਜਵਾਖ ਨੇ ਦੇਣਾ, ਛੱਡ ਦੇ, ਲਿਖਿਆਈ ਕਰਾ ਦੂਗਾ।
ਨਹੀਂ ਨਹੀਂ,
ਲੈ ਫੜਾ ਜਾ, ਚੱਕ ਲੈ ਕਰੀ।
ਚੱਕ ਯਾਰ ਅੱਜ। ਨੌ ਦਾ।
ਮੈਂ ਲੈ ਕੇ ਨਾ
ਇਹੋ ਜਿਹਾ ਬੱਕਰਾ ਤੂੰ ਮੈਨੂੰ ਕੱਢ ਕੇ ਦਿਖਾਈ ਮੰਡੀ ਚੋਂ, ਸਿਰਾ ਸਿਰਾ ਕੱਢ ਕੇ ਦਿੱਤਾ ਤੈਨੂੰ, ਯਕੀਨ ਰੱਖਿਆ ਕਰੋ ਮੇਰੇ ਤੇ, ਰੱਬ ਤੈਨੂੰ ਵਾਧਾ ਕਰੇ।
ਚੱਲ ਕੋਈ।
ਪੈਸੇ ਦੇ ਮੁੰਡੇ ਨੂੰ, ਲਿਖਿਆਈ ਤੁਸੀਂ ਉਹ ਕਰਾ ਲਿਓ ਦੋਵੇਂ ਪਾਸਿਓਂ, ਇਹ ਨਾਲ ਜਾਊ ਨਾ ਦੱਸੋ
ਸ਼ੌਂਕ ਨਾ ਪਾਲਿਆ ਬਾਈ।
ਨਾ ਲਿਖਿਆ ਹੀ ਕਰਾਊ ਬਾਈ, ਐ ਨਾ
ਨਾ, ਗਲਤ ਗੱਲ ਨਹੀਂ ਜਿਹੜੀ ਮੇਰੀ ਗੱਲ ਹੋ ਗਈ।
12 ਦਾ ਬੱਕਰਾ ਸੀ ਪੁੱਤ ਤੂੰ ਐਵੇਂ।
ਕੋਈ ਨੀ।
500 ਆ ਗਿਆ ਬਾਈ, ਠੀਕ ਹੈ।
ਮੈਂ ਪਾਲਿਆ, ਤੈਨੂੰ ਕੀ ਪਤਾ ਕਿੰਨੇ ਦੁੱਖਾਂ ਨਾਲ।
ਠੀਕ ਹੈ ਬਾਬਾ ਜੀ, ਠੀਕ ਹੈ।
ਛੋਲੇ ਬਾਬਾ।
ਹੈ ਛੋਲਿਆਂ ਵਾਲਾ ਹੀ ਮੇਮਣਾ, ਛੋਲਿਆਂ ਵਾਲਾ ਹੀ ਹੈ ਇਹ।
ਹਾਂ, ਆ ਲੈ ਪਰਚੀ।
ਨੌ।
9000 ਆਇਆ ਲਿਖਿਆ ਗਿਆ ਆਇਆ।
ਲੈ ਮੇਰਾ ਮਨ ਤਾਂ ਅੱਛਾ ਖਰਚਾ ਬੋਣੀ ਕਰਾ ਜਾ।
ਤੇਰਾ ਤਾਂ ਹੁਣ ਵਿੱਚ ਹੀ ਆ ਗਿਆ।
ਨਾ ਐ ਨਾ ਕਰ, 200 ਰੁਪਏ ਜਿਹੜਾ ਲੈਣਾ ਉਹੀ ਲਊਂ, ਵੱਧ ਨਹੀਂ ਲੈਂਦਾ 1 ਰੁਪਿਆ।
ਉਧਰੋਂ ਲੈ ਲਈ ਕੁਛ।
ਚੱਲ ਮੈਂ ਫਿਰ ਉਧਰੋਂ ਲੈ ਲਊਂ। ਕੋਈ ਨਹੀਂ, ਤੂੰ ਜਾ, ਤੂੰ ਖੁਸ਼ ਹੈ?
ਜੱਫੀ ਬਾਤ।
ਉਹ ਲੈ ਜੱਫੀ ਪਾ ਲੈ, ਚੇ ਜੱਫਾ ਲਾ ਲੈ, ਗੇਰ ਡਾ ਦੂੰ, ਹੱਲਣ ਨਹੀਂ ਦਿੰਦਾ। ਹਾਂ, ਜ਼ੋਰ ਪੂਰਾ ਹੈ।
ਇਹ ਡਾਲਾ ਵਧੀਆ। ਮੈਨੂੰ ਪਤਾ ਹੈ, ਮੈਂ ਭਾਲਦਾ ਹੀ ਰਹਿੰਦਾ ਮੁੰਡੇ ਨੂੰ।
ਹਾਂ, ਹੱਲ ਹੈ। ਹੈ।
ਮੈਂ ਭਾਲਦਾ।
ਮੈਂ ਕਦ ਮੁੰਡੇ ਨੂੰ ਹੱਲਣ ਦਿੰਦਾ? ਬੁੜਿਆ ਤਾਂ ਖੁਰਾਕ ਖਵਾਈ ਐ, ਮੈਂ ਮਾੜਾ। ਓਏ ਕਿੱਧਰ ਜਾਂਦੇ ਤੁਸੀਂ? ਗੱਲ ਸੁਣ, ਇਹ ਹੈ ਜੀ ਚੀਜ਼ ਤਾਂ ਮੁਸਲਮਾਨ।